ਕਿਸਾਨ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਪਤਾ ਕਿ ਤੁਸੀਂ ਸਾਰੇ ਫਾਰਮ ਭਰ ਕੇ ਆਪਣੇ ਜਥੇ ਬਣਾ ਕੇ ਆਪਣੇ ਆਪ ਨੂੰ ਗ੍ਰਿਫਤਾਰੀ ਲਈ ਪੇਸ਼ ਕਰਨ ਲਈ ਆਏ ਹੋ, ਪਰ ਸਾਨੂੰ ਇਥੋਂ ਫੈਸਲਾ ਕਰਕੇ ਅੱਜ ਆਪਣੇ ਜਥੇ ਦੀ ਗਿਣਤੀ ਥੋੜੀ ਜਿਹੀ ਘਟਾਉਣੀ ਪੈ ਰਹੀ ਆ। ਵਾਰੀ ਸਾਰਿਆਂ ਦੀ ਆ ਜਾਣੀ ਆ, ਜਾਣਾ ਆਪਾਂ ਸਾਰੇ ਹੀ ਆ, ਪਰ ਆਪਾਂ ਹੁਣ ਫੈਸਲਾ ਕਰ ਲਿਆ ਵੀ ਜਿਹੜਾ ਪਹਿਲਾ ਇੱਕ ਜਥਾ ਉਹ ਤਿੰਨ ਮੇਨ ਆਗੂ ਆਪਣੇ ਇੰਦਰਜੀਤ ਸਿੰਘ ਕੋਟਬੁੱਢਾ, ਉਹਦੇ ਨਾਲ ਸੰਬੰਧਿਤ ਜਿਹੜੇ ਉਹਦੇ ਇਲਾਕੇ ਦੇ ਪਿੰਡ ਆ ਕਲਸੀਆਂ ਤੱਕ, ਉਹ ਇੱਥੇ ਅਗਲੇ ਪਾਸੇ ਆ ਜਾਣ ਤੇ ਆਪਣਾ ਸਮਾਨ ਵਗੈਰਾ ਨਾਲ ਲੈ ਆਓ। ਜਿਹੜਾ ਜਿੱਦਾਂ ਬੈਗ ਝੜ ਜਾਂਦਾ ਮੇਰਾ ਵੀਰ, ਇਦਾਂ ਦੇ ਬੈਗ ਲੈ ਆਓ ਅੱਗੇ, ਜਿੱਦਾਂ ਕੱਪੜੇ ਲੱਤੇ ਪਾਏ ਆਪਾਂ। ਇਸੇ ਤਰ੍ਹਾਂ ਹੀ ਸਿੱਧਵਾਂ ਦੇ ਇਲਾਕੇ ਵਾਲੇ ਗੁਰਬਾਜ ਸਿੰਘ ਸਿੱਧਵਾਂ ਉਹ ਅਗਵਾਈ ਕਰਨਗੇ। ਉਹਨਾਂ ਦੇ ਇਲਾਕੇ ਵਾਲੇ ਜਿਹੜੇ ਪਿੰਡ ਆ ਉਹ ਉਹ ਵੀ ਅਗਲੇ ਪਾਸੇ ਆ ਜਾਣ ਸਿੱਧਵਾਂ ਵਾਲੇ। ਇਹਦੇ ਨਾਲ ਮੁਖਤਾਰ ਸਿੰਘ ਤਲਵੰਡੀ, ਜਿਨ੍ਹਾਂ ਬੜੀ ਵਾਰੀ ਜੇਲ੍ਹ ਯਾਤਰਾ ਕੀਤੀ ਆ, ਪੁਰਾਣੇ ਆਗੂ ਆਪਣੇ ਮੋਢੀ, ਉਹ ਵੀ ਇਸ ਜਥੇ ਦੀ ਅਗਵਾਈ ਕਰਨਗੇ। ਤੇ ਸਾਰੇ ਤੁਸੀਂ ਅਗਲੇ ਪਾਸੇ ਆ ਜਾਓ। ਲਿਸਟ ਜਿਹੜੀ ਉਹ ਤਿਆਰ ਹੋ ਰਹੀ ਆ, ਇੱਥੇ ਬੈਠ ਕੇ ਨਾਂ, ਪਿਤਾ ਦਾ ਨਾਂ ਤੇ ਪਿੰਡ, ਉਹ ਲਿਸਟ ਆਪਾਂ ਤੁਹਾਡੇ ਆਗੂ ਇੱਥੇ ਆ ਗਏ, ਗੁਰਬਾਜ ਸਿੰਘ ਵੀ ਆ ਗਿਆ, ਕਰਮਜੀਤ ਸਿੰਘ ਹਰੀ ਵੀ ਇੱਥੇ ਆ ਗਏ ਨੇ। ਮੈਂ ਉਹਨਾਂ ਨੂੰ ਕਹਿੰਦਾ ਬੈਠ ਕੇ ਉਹ ਜਿਹੜਾ ਪਹਿਲਾ ਜਥਾ ਉਹਦੀ ਲਿਸਟ ਮੁਕੰਮਲ ਕਰਕੇ ਮੈਨੂੰ ਦੇ ਦੇਣ, ਤਾਂ ਕਿ ਮੈਂ ਆਪਣੇ ਉਹਨਾਂ ਬਹਾਦਰ ਕਿਸਾਨਾਂ ਨੂੰ, ਉਹਨਾਂ ਸਿੰਘਾਂ ਨੂੰ ਜਿਹੜੇ ਅੱਜ ਸਮੁੱਚੇ ਪੰਜਾਬ ਦੀ ਕਿਸਾਨੀ ਨੂੰ ਬਚਾਉਣ ਲਈ ਆਪਣੇ ਸਿਰਾਂ ਤੇ ਪੱਟੀਆਂ ਬੰਨ੍ਹ ਕੇ
ਲਿਸਟ ਜ਼ਿਆਦਾ ਆਈ ਆ ਤੇ ਬੰਦੇ ਜਿੰਨਾ ਲਿਸਟ ਵਾਲੇ ਸਾਰੇ ਪਛਾਣ ਨੂੰ ਬੰਦੇ ਚੱਕਦੇ ਆ।
ਉਹਨਾਂ ਨੂੰ ਮੈਂ ਆਪ ਤੋਰੂੰਗਾ। ਪਿੰਡਾਂ ਦੀਆਂ ਲਿਸਟਾਂ ਜ਼ਿਆਦੀਆਂ ਆਪਣੇ ਕੋਲ, ਪਰ ਆ ਵੀ ਜਿਹੜੇ ਪਿੰਡਾਂ ਦੇ ਵਿੱਚੋਂ ਚੁਣੇ ਬੰਦੇ ਸੀ, ਇਹ ਗਿਣਤੀ ਪਿੰਡਾਂ ਦੇ ਵਿੱਚੋਂ ਚੁਣ ਲਈ ਆ। ਇਹ ਗਿਣਤੀ ਅਸੀਂ ਗਿਆਨ ਸਿੰਘ ਧੋਨਰੀ ਵੀ ਅੱਗੇ ਆ ਜਾਣ। ਇਹ ਗਿਣਤੀ ਜਿਹੜੀ ਆਪਾਂ ਲਗਭਗ ਇੱਕ ਸੌ ਇੱਕ ਦੀ ਗਿਣਤੀ ਬਣਦੀ ਆ, ਉਹਦੇ ਲਈ ਕਰਮਜੀਤ ਸਿੰਘ ਹਰੀ, ਗੁਰਬਾਜ ਸਿੰਘ, ਇੰਦਰਜੀਤ ਸਿੰਘ, ਮੁਖਤਾਰ ਸਿੰਘ, ਇਹ ਲਿਸਟ ਤਿਆਰ ਕਰ ਦਿਓ ਤਾਂ ਕਿ ਫਿਰ ਉਹ ਲਿਸਟ ਆਪਾਂ ਦੇਈਏ ਇਹਨਾਂ ਨੂੰ। ਇਹਨਾਂ ਫਿਰ ਤੁਹਾਡੇ ਲਈ ਬੱਸਾਂ ਬੁੱਸਾਂ ਦਾ ਪ੍ਰਬੰਧ ਕਰਨਾ, ਤੁਹਾਡੇ ਲਈ ਚਾਹ ਪਾਣੀ ਰੋਟੀ ਪਾਣੀ ਦਾ ਪ੍ਰਬੰਧ ਇਹਨਾਂ ਕਰਨਾ, ਕਿਉਂਕਿ ਤੁਸੀਂ ਕਿਸਾਨ ਇਹਨਾਂ ਦੇ ਮਹਿਮਾਨ ਜੇ। ਇਹ ਹੁਣ ਮਹਿ- ਇਹ ਹੁਣ ਮਹਿਮਾਨ ਨਵਾਜੀ, ਇਹ ਤੁਹਾਡੀ ਮਹਿਮਾਨ ਨਵਾਜੀ, ਇਹ ਪ੍ਰਸ਼ਾਸਨ, ਕਿਉਂਕਿ ਪ੍ਰਸ਼ਾਸਨ ਸਰਕਾਰ ਦੇ ਕੰਨ ਆ, ਅੱਖਾਂ ਵਾ ਸਰਕਾਰ ਦੀਆਂ। ਇਸ ਕਰਕੇ ਅਸੀਂ ਇਹਨਾਂ ਦੇ ਰਾਹੀਂ ਜਦੋਂ ਤੁਸੀਂ ਗ੍ਰਿਫਤਾਰੀ ਲਈ ਜਾਣਾ, ਇਹਨਾਂ ਤੁਹਾਨੂੰ ਲੈ ਕੇ ਜਾਣਾ, ਕਿਉਂਕਿ ਸਾਡਾ ਪ੍ਰੋਗਰਾਮ ਪੁਰਅਮਨ ਹੁੰਦਾ, ਪੀਸਫੁਲ ਹੁੰਦਾ। ਅਸੀਂ ਕਿਸੇ ਨਾਲ ਸਾਡੀ ਲੜਾਈ ਨਹੀਂ, ਇਹ ਪੁਲਿਸ ਵਾਲੇ ਸਾਡੇ ਭਰਾ ਵਾ, ਇਹ ਸਾਡੇ ਪਰਿਵਾਰਾਂ ਚੋਂ ਆ। ਜਿਹੜੇ ਇੱਥੇ ਕੰਮ ਕਰਦੇ ਆ ਮੁਲਾਜ਼ਮ, ਉਹ ਵੀ ਸਾਡੇ ਪਰਿਵਾਰਾਂ ਚੋਂ, ਸਾਡੇ ਸਾਡੇ ਬੱਚੇ ਬੱਚੀਆਂ ਵਾ। ਇਸ ਕਰਕੇ ਸਾਡੀ ਲੜਾਈ ਇਹਨਾਂ ਨਾਲ ਨਹੀਂ, ਸਾਡੀ ਲੜਾਈ ਉਹਨਾਂ ਨਾਲ ਵਾ ਜਿਹੜੇ ਸਾਡੇ ਕੋਲ ਵੋਟਾਂ ਲੈਣ ਆਉਂਦੇ, ਵੋਟਾਂ 'ਚ ਝੂਠ ਬੋਲ ਜਾਂਦੇ ਆ, ਝੂਠ ਬੋਲ ਕੇ ਵੋਟਾਂ ਲੈ ਕੇ ਗੱਦੀ ਤੇ ਬਹਿੰਦੇ ਆ ਤੇ ਫਿਰ ਸਾਨੂੰ ਵਿਸਾਰ ਦਿੰਦੇ ਆ। ਇਸ ਕਰਕੇ ਸਾਡੀ ਲੜਾਈ ਉਹਨਾਂ ਝੂਠਿਆਂ ਦੇ ਨਾਲ ਆ। ਉਹਨਾਂ ਫੇਰ ਆਉਣਾ ਆ, ਪਾਰਲੀਮੈਂਟ ਦੀਆਂ ਵੋਟਾਂ ਆ ਰਹੀਆਂ, ਉਹਨਾਂ ਸਾਡੇ ਕੋਲ ਫੇਰ ਆਉਣਾ ਕਿ ਵੋਟਾਂ ਪਾਓ, ਜੇ ਕਰ ਦਾਂਗੇ ਉਹ ਕਰ ਦਾਂਗੇ। ਮੈਂ ਇੱਕੋ ਹੀ ਉਦਾਹਰਨ ਦੇਣੀ ਚਾਹੁੰਦਾ, ਆ ਮੋਦੀ ਆਇਆ, ਬਹੁਤ ਵੱਡਾ ਇਕੱਠ ਹੋਇਆ, ਮੋਦੀ ਇੱਕ ਲਫ਼ਜ਼ ਨਹੀਂ ਬੋਲਿਆ ਕਿ ਦੇਸ਼ ਦੀ ਰਾਜਧਾਨੀ 'ਚ ਕਾਨਪੁਰ 'ਚ ਸਾਡੇ ਭਰਾਵਾਂ ਨੂੰ ਗਲਾਂ 'ਚ ਟਾਇਰ ਪਾ ਕੇ ਸਾੜਿਆ ਗਿਆ, ਸਾਡੀਆਂ ਧੀਆਂ ਭੈਣਾਂ ਨੂੰ ਉਹਨਾਂ ਨੂੰ ਨੰਗਿਆਂ ਕਰਕੇ ਦੌੜਾਇਆ ਗਿਆ ਸੜਕਾਂ ਤੇ ਦਿੱਲੀ ਦੀ ਗੱਲ ਤੇ। ਉਹਨੇ ਇੱਕ ਲਫ਼ਜ਼ ਨਹੀਂ ਬੋਲਿਆ ਕਿ ਮੈਂ ਉਹਨਾਂ ਦਾ ਕੀ ਕਰੂੰਗਾ। ਤੀਹ ਵਰੇ ਹੋ ਚੱਲੇ, ਤੀਹ ਸਾਲ, ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਉਹ ਕਾਤਲ ਬਾਹਰ ਘੁੰਮ ਰਹੇ ਆ। ਮੋਦੀ ਤਾਂ ਨਹੀਂ ਬੋਲਦਾ ਕਿ ਮੋਦੀ ਦੀ ਪਾਰਟੀ ਦੇ ਅੱਧੇ ਬੰਦੇ ਸ਼ਾਮਲ ਆ, ਤਾਂ ਨਹੀਂ ਬੋਲਦਾ ਉਹ। ਇਸ ਕਰਕੇ ਅਸੀਂ ਬਿਜਲੀ ਬੋਰਡ ਦਾ ਨਿੱਜੀਕਰਨ ਰੋਕਣ ਲਈ ਚੰਡੀਗੜ੍ਹ ਗਏ ਆ। ਮੇਰੇ ਤੇ ਚਾਰ ਕੇਸ ਦਰਜ ਕੀਤੇ ਆ, ਮੈਨੂੰ ਜ਼ਮਾਨਤ ਨਹੀਂ ਮਿਲੀ, ਹਾਈ ਕੋਰਟ ਨੇ ਨਹੀਂ ਦਿੱਤੀ। ਮੈਨੂੰ ਇੱਕ ਮਹੀਨਾ ਬੁੜੈਲ ਜੇਲ੍ਹ 'ਚ ਬੰਦ ਰੱਖਿਆ ਗਿਆ। ਮੈਂ ਕੀ ਗੁਨਾਹ ਕੀਤਾ ਸੀ? ਜਿਨ੍ਹਾਂ ਨੇ ਕਤਲੇਆਮ ਕੀਤਾ, ਜਿਨ੍ਹਾਂ ਨੇ ਹਜ਼ਾਰਾਂ ਸਿੱਖਾਂ ਦਾ ਕਤਲ ਕੀਤਾ, ਉਹ ਸ਼ਰੇਆਮ ਘੁੰਮਦੇ ਆ। ਤੇ ਜੇ ਅਸੀਂ ਆਪਣੇ ਬਿਜਲੀ ਬੋਰਡ ਨੂੰ ਬਚਾਉਣ ਗਏ, ਆਪਣੀ ਜਾਇਦਾਦ ਦੀ ਰਾਖੀ ਕਰਨ ਗਏ ਆ, ਤੇ ਫਿਰ ਸਾਡੇ ਤੇ ਨਜਾਇਜ਼ ਕੇਸ, ਝੂਠੇ ਤਿੰਨ ਸੌ ਸੱਤ ਦੇ ਕੇਸ ਦਰਜ ਕੀਤੇ ਜਾਂਦੇ ਆ। ਮੈਂ ਇਸ ਤੋਂ ਬਾਅਦ ਦੱਸਣਾ ਚਾਹੁੰਦਾ, ਜਿਹੜਾ ਬਾਦਲ ਆਪਣੇ ਆਪ ਨੂੰ ਪੰਥ ਦਾ ਲੀਡਰ ਕਹਾਉਂਦਾ, ਜਿਹੜੀ ਪਾਰਟੀ ਨਾਲ ਸਾਂਝ ਆ, ਜਿੱਦਣ ਦਰਬਾਰ ਸਾਹਿਬ ਢਾਇਆ ਗਿਆ ਗੋਲਿਆਂ ਨਾਲ, ਤੇ ਬਾਦਲ ਜਿਹੜੀ ਪਾਰਟੀ ਨਾਲ ਸਾਂਝ ਆ, ਅਟਲ ਬਿਹਾਰੀ ਵਾਜਪਾਈ ਦਾ ਨਾਂ ਤੁਸੀਂ ਸੁਣਿਆ ਹੋਣਾ, ਅਟਲ ਬਿਹਾਰੀ ਵਾਜਪਾਈ ਇਹਨੇ ਪਾਰਲੀਮੈਂਟ ਦੇ ਵਿੱਚ ਅੱਜ ਵੀ ਰਿਕਾਰਡ ਕਢਾਇਆ ਜਾ ਸਕਦਾ, ਇਹ ਪਾਰਲੀਮੈਂਟ 'ਚ ਬੋਲਿਆ, ਕਹਿੰਦਾ ਇੰਦਰਾ ਇੰਦਰਾ ਨਹੀਂ, ਇਹ ਦੁਰਗਾ ਦਾ ਰੂਪ ਆ, ਦੁਰਗਾ ਦਾ। ਚੰਡੀ ਦੀ ਵਾਰ ਤੁਸੀਂ ਪੜ੍ਹਦੇ ਜੇ ਸਿੰਘ ਜੇ, ਚੰਡੀ ਦੀ ਵਾਰ ਦੇ ਵਿੱਚ ਗੁਰੂ ਸਾਹਿਬ ਨੇ ਦੁਰਗਾ ਨੂੰ ਪ੍ਰਗਟ ਕੀਤਾ ਦੈਂਤਾਂ ਦਾ ਨਾਸ ਕਰਨ ਵਾਸਤੇ। ਜੇ ਇੰਦਰਾ ਗਾਂਧੀ ਦੁਰਗਾ ਤੇ ਫਿਰ ਅਸੀਂ ਦੈਂਤ ਆ। ਜਿਹੜਾ ਵਾਜਪਾਈ ਸਾਨੂੰ ਦੈਂਤਾਂ ਦਾ ਖਿਤਾਬ ਦਿੰਦਾ ਤੇ ਬਾਦਲ ਦੀ ਸਾਂਝ ਉਹਦੇ ਨਾਲ ਆ। ਤੇ ਜੇ ਸਾਨੂੰ ਦਿੱਲੀ ਦੇ ਦੰਗਿਆਂ ਦਾ ਇਨਸਾਫ ਨਹੀਂ ਮਿਲਿਆ, ਸਾਨੂੰ ਅਜੇ ਤੱਕ ਸਮਝ ਨਹੀਂ ਆਈ ਕਿ ਸਾਡਾ ਦਰਬਾਰ ਸਾਹਿਬ ਕਿਉਂ ਢਾਇਆ ਗਿਆ। ਸਾਨੂੰ ਅਜੇ ਤੱਕ ਸਵਾਲ ਨਹੀਂ ਲੱਭਾ ਕਿ ਸਾਡੇ ਪੰਜਾਬ ਦੇ ਵਿੱਚ ਜਿਹੜਾ ਪੱਚੀ ਹਜ਼ਾਰ ਕਤਲੇਆਮ ਹੋਇਆ, ਚਾਹੇ ਉਹ ਪੁਲਿਸ ਵਾਲਾ ਮਰਿਆ ਉਹ ਵੀ ਸਾਡਾ ਸੀ, ਜੇ ਖਾੜਕੂ ਕਹਿ ਕੇ ਮਾਰਤਾ ਉਹ ਵੀ ਸਾਡਾ ਸੀ। ਇਹ ਪੱਚੀ ਹਜ਼ਾਰ ਬੰਦਾ ਕਿਉਂ ਮਰਿਆ? ਕਿਉਂ ਸਾਡੀਆਂ ਭੈਣਾਂ ਵਿਧਵਾ ਹੋਈਆਂ? ਕਿਉਂ ਸਾਡੇ ਘਰਾਂ 'ਚ ਸੁੰਨ ਵਰਤੀ? ਇਹਦਾ ਇਹਦਾ ਅਜੇ ਤੱਕ ਸਾਨੂੰ ਜਵਾਬ ਨਹੀਂ ਲੱਭਾ ਕਿ ਅਸੀਂ ਇੰਨਾ ਖੂਨ ਡੋਲਿਆ ਪੰਜਾਬ ਦੀ ਧਰਤੀ ਤੇ, ਪ੍ਰਾਪਤੀ ਭਲਾ ਕੀ ਕੀਤੀ ਅਸੀਂ? ਇਹ ਲੋਕ ਜੇ ਕਮਾਦਾਂ 'ਚ ਮਰੇ, ਸਾਡੇ ਮੁੰਡੇ ਮਰੇ ਆ। ਜੇ ਉਹਨਾਂ ਕਿਤੇ ਮਾਰਤੇ ਪੁਲਿਸ ਵਾਲੇ, ਸਾਡੇ ਮੁੰਡੇ ਮਰੇ ਆ। ਬਾਦਲ ਦਾ ਮੁੰਡਾ ਭਰਾਓ ਕਿਉਂ ਨਹੀਂ ਮਰਿਆ? ਕੈਪਟਨ ਅਮਰਿੰਦਰ ਦਾ ਮੁੰਡਾ ਕਿਉਂ ਨਹੀਂ ਮਰਿਆ? ਸਿਮਰਨਜੀਤ ਮਾਨ ਜਿਹੜਾ ਇਹ ਨਾਰਾ ਲਾਉਂਦਾ ਕਿ ਖਾਲਿਸਤਾਨ ਅਜੇ ਵੀ ਬਣਾਉਣਾ, ਉਹਦਾ ਮੁੰਡਾ ਕਿਉਂ ਨਹੀਂ ਮਰਿਆ? ਕੈਪਟਨ ਅਮਰਿੰਦਰ ਜਿਹੜਾ ਇਹ ਕਹਿ ਕੇ ਕਹਿੰਦਾ ਮੈਂ ਅਸਤੀਫਾ ਦੇ ਦਿੱਤਾ ਸੀ, ਉਹਦਾ ਮੁੰਡਾ ਕਿਉਂ ਨਹੀਂ ਮਰਿਆ? ਸਾਡੇ ਮੁੰਡੇ ਕਿਉਂ ਮਰੇ ਆ? ਇਹ ਸਵਾਲ ਅਜੇ ਵੀ ਸਾਡੇ ਸਾਹਮਣੇ ਖੜਾ। ਇਹ ਸਵਾਲ ਅੱਜ ਵੀ ਸਾਡੇ ਸਾਹਮਣੇ ਖੜਾ ਕਿ ਕੋਈ ਵਪਾਰੀ, ਕੋਈ ਕਾਰਖਾਨੇਦਾਰ ਖੁਦਕੁਸ਼ੀ ਨਹੀਂ ਕਰਦਾ। ਉਹ ਅੰਨਦਾਤਾ ਘੋੜਾ ਕਿਸਾਨ ਜਿਹੜਾ ਰਾਤ ਨੂੰ ਸੱਪਾਂ ਦੀਆਂ ਸਿਰੀਆਂ ਮਿੱਧਦਾ, ਜਿਹੜਾ ਜਾਨ ਹਥੇਲੀ ਤੇ ਰੱਖ ਕੇ, ਤਲੀ ਤੇ ਰੱਖ ਕੇ ਅਨਾਜ ਪੈਦਾ ਕਰਦਾ, ਅੱਜ ਉਹਨੂੰ ਸਲਫਾਸ ਦੀ ਗੋਲੀ ਖਾਣ ਦੀ ਲੋੜ ਕਿਉਂ ਪੈ ਗਈ? ਅੱਜ ਉਹ ਕਿਸਾਨ ਜਿਹਨੇ ਕਰੋੜਾਂ ਲੋਕਾਂ ਨੂੰ ਜ਼ਿੰਦਗੀ ਬਖਸ਼ੀ ਦੇਸ਼ ਦੇ ਵਿੱਚ ਅਨਾਜ ਪੈਦਾ ਕਰਕੇ, ਅੱਜ ਉਹਦੀ ਲਾਸ਼ ਕਿਸੇ ਟਾਹਲੀ ਨਾਲ, ਕਿੱਕਰ ਨਾਲ, ਬੋਹੜ ਨਾਲ, ਪਿੱਪਲ ਨਾਲ ਕਿਉਂ ਲਟਕਦੀ ਮਿਲਦੀ ਹੈ? ਕੋਈ ਜਵਾਬ ਦਵੇ, ਮਨਮੋਹਨ ਸਿੰਘ ਜਵਾਬ ਦਵੇ, ਵਾਜਪਾਈ ਜਵਾਬ ਦਵੇ, ਬਾਦਲ ਜਵਾਬ ਦਵੇ। ਇਹ ਵੋਟਾਂ ਭਲਾ ਕਾਹਦੇ ਲਈ ਮੰਗਣ ਆਉਂਦੇ ਨੇ? ਸਾਨੂੰ ਫਸਲਾਂ ਦੇ ਭਾਅ ਸਰਕਾਰ ਦਾ ਆਪਣਾ ਕਮਿਸ਼ਨ ਆ, ਉਹਨੇ ਸੱਤ ਜੋ ਰਿਪੋਰਟ ਦੇ ਦਿੱਤੀ ਆ, ਛੇ ਵਰੇ ਹੋ ਗਿਆ, ਉਹਦੇ ਮੁਤਾਬਕ ਭਾਅ ਨਹੀਂ ਮਿਲੇ।
ਸਾਡੇ ਨਾਲੋਂ ਦਸ ਗੁਣਾ ਵੱਧ ਕਰਜ਼ਾ ਕਾਰਖਾਨੇਦਾਰਾਂ ਦਾ, ਵਪਾਰੀਆਂ ਦਾ ਖਤਮ ਕਰ ਦਿੱਤਾ ਗਿਆ, ਸਾਡਾ ਕਿਉਂ ਨਹੀਂ? ਇਸ ਕਰਕੇ ਚਾਹੁੰਦੇ ਆ ਕਿ ਆ ਜਿਹੜੇ ਬੈਠੇ ਖੁਦਕੁਸ਼ੀ ਕਰਨ, ਜਿਹੜੀ ਇਹਨਾਂ ਦੀ ਅਗਲੀ ਪੀੜ੍ਹੀ ਆ ਉਹ ਸਮੈਕ ਤੇ ਹੈਰੋਇਨ ਦੀ ਵਰਤੋਂ ਕਰੇ। ਜਿਹੜਾ ਸਮੈਕ ਤੇ ਹੈਰੋਇਨ ਦੀ ਵਰਤੋਂ ਕਰਦਾ, ਪਹਿਲੀ ਗੱਲ ਵਿਆਹ ਹੁੰਦਾ ਹੀ ਨਹੀਂ ਉਹਦਾ, ਜੇ ਹੋ ਜੇ ਉਹ ਬੱਚੇ ਜੰਮਣ ਦਾ ਕਾਬਲ ਰਹਿੰਦਾ ਹੀ ਨਹੀਂਗਾ। ਸਾਡੀ ਜ਼ਮੀਨ ਦਾ ਵਾਰਸ ਮੁਕਾਉਣ ਜਾ ਰਹੇ। ਵਾਰਸ ਕੌਣ ਮੁਕਾ ਰਿਹਾ? ਜਿਹੜੇ ਆਹ ਰਾਜਨੀਤੀਵਾਨ ਆ, ਜਿਹੜੇ ਸਾਡੇ ਕੋਲ ਵੋਟਾਂ ਲੈਂਦੇ ਆ, ਚਾਹੇ ਉਹ ਕਾਂਗਰਸੀ ਚਾਹੇ ਉਹ ਅਕਾਲੀ, ਦੋਵੇਂ ਧਿਰਾਂ ਹੀ ਸਮੈਕ ਦਾ ਕੰਮ ਹੈਰੋਇਨ ਦਾ ਕਰੀ ਜਾਂਦੇ ਆ। ਆਹ ਸੋਨੀ ਕਦੀ ਕੈਪਟਨ ਅਮਰਿੰਦਰ ਦਾ ਪੁੱਤ ਬਣ ਜਾਂਦਾ, ਜਦੋਂ ਬਾਦਲ ਦੀ ਸਰਕਾਰ ਆਉਂਦੀ ਇਹਦਾ ਪੁੱਤ ਬਣ ਜਾਂਦਾ ਉਹ। ਇਸ ਕਰਕੇ ਬਹੁਤ ਵੱਡਾ ਸਮਗਲਰ ਆ, ਬਹੁਤ ਵੱਡੇ ਸਮਗਲਰ ਆ, ਜਿਨ੍ਹਾਂ ਦੇ ਆਉਣ ਵਾਲੇ ਦਿਨਾਂ 'ਚ ਜਿਹੜੀ ਕਿਸਾਨੀ ਤੇ ਜਵਾਨੀ ਬਚਾਓ ਮੁਹਿੰਮ ਆ, ਉਸ ਮੁਹਿੰਮ 'ਚ ਅਸੀਂ ਇਹਨਾਂ ਦੇ ਨਾਂ ਨੰਗੇ ਕਰਾਂਗੇ, ਇਹਨਾਂ ਨੂੰ ਜਨਤਾ ਦੀ ਕਚਹਿਰੀ 'ਚ ਨਸ਼ਰ ਕਰਾਂਗੇ। ਮੈਂ ਤੁਹਾਨੂੰ ਅੱਜ ਕਹਿਣ ਲੱਗਾ, ਜਿੱਦਣ ਤੁਸੀਂ ਇਹਨਾਂ ਸਮਗਲਰਾਂ ਨੂੰ ਨਾ ਨਸ਼ਰ ਕੀਤੇ, ਵੱਡੇ ਇਕੱਠ ਕਰਕੇ ਇਹਨਾਂ ਨੂੰ ਘੇਰਾ ਪਾਇਆ, ਤੇ ਆ ਸਾਡੇ ਭਰਾ ਵਾ, ਬਾਦਲ ਨੇ ਕਹਿਣਾ ਇਹਨਾਂ ਨੂੰ ਕੁੱਟੋ ਕਿਸਾਨਾਂ ਨੂੰ, ਇਹ ਹਾਲਾਤ ਵਿਗਾੜ ਰਹੇ ਪੰਜਾਬ ਦੇ। ਅਮਨ ਕਾਨੂੰਨ ਦੇ ਨਾਂ ਤੇ ਸਾਨੂੰ ਕਿ ਇਹਨਾਂ ਨੂੰ ਕਹਿੰਦੇ ਕੁੱਟ ਦੋ ਇਹਨਾਂ ਨੂੰ। ਪਰ ਮੈਂ ਪੁੱਛਣਾ ਚਾਹੁੰਦਾ, ਇਹ ਬਾਦਲ ਜਵਾਬ ਦੇ ਸਕਦਾ ਕਿ ਛੇਹਰਟੇ ਦੇ ਵਿੱਚ ਇੱਕ ਥਾਣੇਦਾਰ ਆਪਣੀ ਕੁੜੀ ਦੀ ਇੱਜ਼ਤ ਬਚਾਉਂਦਿਆਂ ਉਹਨੂੰ ਗੁੰਡਿਆਂ ਨੇ ਗੋਲੀਆਂ ਨਾਲ ਮਾਰਤਾ, ਜਦੋਂ ਉਹਨੇ ਕਿਹਾ ਮੇਰੀ ਧੀ ਵੱਲ ਅੱਖ ਨਾ ਕਰਿਓ। ਛੇਹਰਟਾ ਥਾਣਾ ਆ, ਇੱਥੇ ਉਹਦਾ ਕਤਲ ਹੁੰਦਾ, ਉਹ ਜਿੱਥੇ ਗਨ ਹਾਊਸ ਲਿਖਿਆ ਐਡੀ ਦੂਰ ਥਾਣਾ ਵਾ, ਤੇ ਕੋਈ ਥਾਣੇ ਚੋਂ ਬੰਦਾ ਬਾਹਰ ਨਹੀਂ ਨਿਕਲਿਆ, ਆਪਦਾ ਹੀ ਥਾਣੇਦਾਰ ਉਹਨਾਂ ਮਾਰ, ਪੁਲਿਸ ਦਾ ਥਾਣੇਦਾਰ ਮਾਰਤਾ। ਤੇ ਫੇਰ ਘੇਰਾ ਪੈ ਗਿਆ ਅੰਮ੍ਰਿਤਸਰ ਨੂੰ। ਉਹ ਮਜੀਠੀਆ ਆਪ ਗੁੰਡਿਆਂ ਦਾ ਸਰਗਨਾ, ਉਹਨੇ ਕੱਢਿਆ ਉਹਨੂੰ ਤੇ ਕੱਢ ਕੇ ਵਿਰਸੇ ਨੂੰ ਦੇ ਦਿੱਤਾ, ਤੇ ਵਿਰਸੇ ਨੇ ਉਹਨੂੰ ਰੱਖਿਆ ਰਾਜੋਕੇ ਪਿੰਡ 'ਚ। ਤੇ ਜਿੱਦਣ ਪੇਸ਼ ਹੁੰਦਾ ਐ ਕਰਕੇ ਜਾਂਦੇ ਹੋ, ਐ ਕਰਕੇ। ਇਹ ਅੰਗਰੇਜ਼ੀ ਦਾ ਵੀ ਸ਼ਬਦ ਆ, ਵੀ ਵੀ ਦਾ ਮਤਲਬ ਵਿਕਟਰੀ, ਜਿੱਤ। ਤੁਸੀਂ ਪੰਜਾਬ ਦੀਆਂ ਧੀਆਂ ਦੇ ਸਿਰਾਂ ਤੋਂ ਚੁੰਨੀਆਂ ਲਾਹ ਕੇ ਤੁਸੀਂ ਸਾਡੀ ਬੇਪਤੀ ਕਰਕੇ ਕਿਹੜੀ ਜਿੱਤ ਜਿੱਤ ਰਹੇ ਜੇ? ਮੈਂ ਪੁੱਛਣਾ ਚਾਹੁੰਦਾ ਬਾਦਲ ਨੂੰ ਕਿ ਅਸੀਂ ਉਹ ਆ ਜਿਹੜੇ ਲੜਕੀਆਂ ਕਿਸੇ ਦੀਆਂ ਲੈ ਕੋਈ ਗਿਆ, ਅਸੀਂ ਉਹ ਸਿੰਘ ਆ ਜਿਨ੍ਹਾਂ ਨੇ ਲਿਆਂਦੀਆਂ ਵਾਪਸ ਲੜ ਕੇ ਤੇ ਭੈਣਾਂ ਬਣਾ ਕੇ ਵਿਆਹੀਆਂ। ਇਹੀ ਪੁੱਛਣਾ ਚਾਹੁੰਦੇ ਬਾਦਲਾ, ਉਹ ਮਜੀਠੀਆ, ਤੂੰ ਉਹਨਾਂ ਗੁੰਡਿਆਂ ਦਾ, ਉਹਨਾਂ ਲੋਕਾਂ ਦਾ ਮਿੱਤਰ ਆ ਜਿਨ੍ਹਾਂ ਨੇ ਉਹ ਧਾੜਵੀ ਬਣ ਕੇ ਕੁੜੀਆਂ ਅਧਾਲੀਆਂ ਸੀ।
ਤੇ ਅਸੀਂ ਇਹ ਕਤਈ ਬਰਦਾਸ਼ਤ ਨਹੀਂ ਕਰਾਂਗੇ ਕਿ ਪੰਜਾਬ ਦੀ ਧਰਤੀ ਤੇ ਗੁੰਡਿਆਂ ਦਾ ਰਾਜ ਹੋਵੇ। ਅਸੀਂ ਕਤਈ ਇਹ ਗੱਲ ਬਰਦਾਸ਼ਤ ਨਹੀਂ ਕਰਾਂਗੇ ਕਿ ਪੰਜਾਬ ਦੀ ਧਰਤੀ ਤੇ ਸਮਗਲਰਾਂ ਦਾ ਰਾਜ ਹੋ ਜਾਏ। ਇਹ ਬਰਦਾਸ਼ਤ ਅਸੀਂ ਨਹੀਂ ਕਰਾਂਗੇ। ਜੇ ਇਹ ਗੱਲਾਂ ਤੇ ਲੜਦੇ ਹਾਂ, ਸਾਡੇ ਤੇ ਕੇਸ ਬਣਦੇ ਬਣਾਵਾਂਗੇ, ਜੇਲੇ ਜਾਵਾਂਗੇ, ਖੁਸ਼ੀ ਨਾਲ ਜਾਵਾਂਗੇ। ਇਸ ਕਰਕੇ ਜਿਹੜਾ ਮੰਗ ਪੱਤਰ ਆਪਾਂ ਪਹਿਲੋਂ ਸੌਂਪ ਚੁੱਕੇ ਆ, ਉਸ ਮੰਗ ਪੱਤਰ ਦੇ ਆਧਾਰ ਤੇ ਹੀ ਆਪਣਾ ਮੋਰਚਾ ਅੱਜ ਆਰੰਭ ਹੋ ਰਿਹਾ। ਜਿਹੜੇ ਕਿਸਾਨ ਇੱਕ ਸੌ ਇੱਕ ਦਾ ਜਥਾ ਗ੍ਰਿਫਤਾਰੀ ਲਈ ਆਪਾਂ ਪੇਸ਼ ਕਰ ਦੇਣਾ, ਲਿਸਟ ਉਹਦੀ ਬਣ ਰਹੀ ਆ, ਤੇ ਬਾਕੀ ਕਿਸਾਨ ਜਿਹੜੇ ਗ੍ਰਿਫਤਾਰੀ ਲਈ ਆਏ ਆ, ਇਹਨਾਂ ਨੇ ਕੈਂਪ 'ਚ ਵਾਪਸ ਚਲੇ ਜਾਣਾ। ਕੈਂਪ ਦੇ ਵਿੱਚ ਚਾਹ ਪਾਣੀ ਦਾ, ਰੋਟੀ ਪਾਣੀ ਦਾ ਪ੍ਰਬੰਧ ਆ। ਬਾਕੀ ਤੁਸੀਂ ਆਪਣੇ ਬਿਸਤਰੇ ਬੁਸਤਰੇ ਨਾਲ ਹੀ ਲੈ ਕੇ ਆਏ ਜੇ, ਲੀੜਾ ਲੱਤਾ ਲੈ ਕੇ ਆਏ ਜੇ, ਤੇ ਆਪਾਂ ਜਦੋਂ ਇਹਨਾਂ ਨੂੰ ਪੇਸ਼ ਕਰਾ ਜਾਣਾ, ਇਹ ਫਿਰ ਸਰਕਾਰ ਦੇ ਮਹਿਮਾਨ ਆ, ਤੇ ਆਪਾਂ ਆਪਣੇ ਕੈਂਪ 'ਚ ਜਾ ਕੇ ਅੰਨ ਪਾਣੀ ਛਕ ਲਾਂਗੇ, ਇਹਨਾਂ ਨੂੰ ਆਪੇ ਛਕਾ ਦੇਣਗੇ। ਇਸ ਕਰਕੇ ਅੱਜ ਇਹ ਜਥਾ ਆਪਾਂ ਜਾਵਾਂਗੇ ਕੈਂਪ 'ਚ, ਰਾਤ ਬਹਿ ਕੇ ਅਗਲੇ ਜਥੇ ਦੀ ਤਿਆਰੀ ਕਰ ਲੈਣੀ, ਨਾਂ ਲਿਖ ਲੈਣੇ ਆ। ਇਹ ਹੁਣ ਥੋੜ੍ਹੇ ਬਹੁਤੇ ਕਾਹਲੇ ਪੈਂਦੇ ਸੀ, ਇਹ ਕਰਕੇ ਇਹਨਾਂ ਨੂੰ ਆਪਾਂ ਇੱਕ ਨੰਬਰ ਤੇ, ਇਹ ਪਹਿਲਾਂ ਹੀ ਕਿਹਾ ਸੀ ਆ ਗੁਰਬਾਜ ਜਿੱਦਣ ਸ਼ੁਰੂ ਕੀਤੀ ਮੁਹਿੰਮ, ਆਂਦਾ ਮੇਰਾ ਨਾਂ ਹੁਣੇ ਲਿਖ ਲਓ, ਪਹਿਲੇ 'ਚ ਮੈਂ ਜਾਣਾ ਜੀ। ਤੇ ਮੈਂ ਹੁਣ ਇੱਥੇ ਗੱਲ ਕਰਦਾ, ਮੈਂ ਆਖਿਆ, ਮੈਂ ਕਿਹਾ ਆਪਾਂ ਬਾਅਦ ਚ ਕਰ ਲਈ। ਕਹਿੰਦਾ ਨਾ ਭਾਜੀ, ਮੈਂ ਪਹਿਲਾਂ ਪਹਿਲਾਂ ਕਿਹਾ ਸੀ ਕਿ ਮੈਂ ਪਹਿਲੇ ਜਥੇ ਜਾਣਾ। ਇੰਦਰਜੀਤ ਦਾ ਮੈਂ ਵੀ ਜਾਣਾ ਭਾਈ ਪਹਿਲੇ ਜਥੇ 'ਚ। ਮੁਖਤਾਰਾਂ ਦਾ ਵੀ ਮੈਂ, ਮੇਰਾ ਨੰਬਰ ਜੇ ਕੱਟਿਆ ਤਾਂ ਫਿਰ ਮੈਂ ਰੁੱਸ ਜਾਣਾ, ਤੇ ਮੈਂ ਰੁੱਸਣ ਵਾਲੇ ਤਾਂ ਸਾਰੇ ਹੀ ਆ ਫਿਰ ਇੱਥੇ। ਇਹ ਕਰਕੇ ਚਲੋ ਇਹ ਪੁਰਾਣੇ ਬੰਦੇ ਆਪਣੇ ਤੁਸੀਂ ਕੋਈ ਨਹੀਂ। ਹੁਣ ਗਿਣਤੀ ਵੇਖੋ, ਇੱਕ ਸੌ ਇੱਕ ਦਾ ਫੈਸਲਾ ਆਪਾਂ ਅੱਜ ਕਰ ਲਿਆ ਇੱਥੇ, ਉਹਦਾ ਪਹਿਲਾਂ ਵੱਡਾ ਜਥਾ ਤੋਰਨਾ ਸੀ। ਹੁਣ ਕੋਈ ਨਹੀਂ, ਅਗਲੇ ਜਥੇ 'ਚ ਆਪਾਂ ਹੁਣ ਆਪਣੇ ਕੈਂਪ 'ਚ ਜਾਣਾ। ਉਹ ਆਰੋ ਦੂਜੇ ਜਥੇ 'ਚ ਰਾਤ ਬੈਠ ਕੇ ਆਪਾਂ ਦੂਸਰੇ ਜਥੇ ਦੀ ਤਿਆਰੀ ਕਰ ਲੈਣੀ ਆ। ਕੱਲ ਜਿਹੜਾ ਜਥਾ ਪੇਸ਼ ਕਰਨਾ ਉਹਦੀ ਲਿਸਟ ਆਪਾਂ ਰਾਤ ਤਿਆਰ ਕਰ ਲੈਣੀ ਆ, ਤੇ ਕੱਲ ਇੱਥੇ ਜਗ੍ਹਾ ਆਣ ਕੇ ਆਪਾਂ ਦੂਸਰਾ ਜਥਾ ਗ੍ਰਿਫਤਾਰੀ ਲਈ ਪੇਸ਼ ਕਰਨਾ ਵਾ। ਹੁਣ ਜਿਸ ਤਰੀਕੇ ਨਾਲ ਸਟੇਜ ਅੱਗੇ ਚੱਲ ਰਹੀ ਸੀ, ਉਸ ਤਰੀਕੇ ਨਾਲ ਸਟੇਜ ਚਲਾਈ ਜਾਵੇ, ਤੇ ਲਿਸਟ ਜਦੋਂ ਬਣ ਜਾਂਦੀ ਆ, ਉਹ ਲਿਸਟ ਮੈਨੂੰ ਇੱਕ ਸੌ ਇੱਕ ਕਿਸਾਨਾਂ ਦੀ ਲਿਸਟ ਉਹ ਮੈਨੂੰ ਦੇ ਦਿਓ, ਤਾਂ ਕਿ ਅਸੀਂ ਪ੍ਰਸ਼ਾਸਨ ਨਾਲ ਗੱਲ ਕਰਕੇ ਇਹ ਆਪਣਾ ਜਥਾ ਪਹਿਲਾਂ ਉਹਨਾਂ ਨੂੰ ਲਿਸਟ ਦੇਵਾਂਗੇ ਤੇ ਮੁੜ ਕੇ ਇਹ ਜਥਾ ਉਹਨਾਂ ਦੇ ਸਾਹਮਣੇ ਪੇਸ਼ ਕਰ ਦਾਂਗੇ ਕਿ ਪਹਿਲਾ ਜਥਾ ਜਿਹੜਾ ਪੰਜਾਬ ਦੀ ਕਿਸਾਨੀ ਨੂੰ, ਦੇਸ਼ ਦੀ ਕਿਸਾਨੀ ਨੂੰ ਬਚਾਉਣ ਲਈ ਤੁਹਾਡੇ ਸਾਹਮਣੇ ਆਇਆ। ਇਸ ਕਰਕੇ ਮੇਰੀ ਬੇਨਤੀ, ਸਟੇਜ ਨੂੰ ਉਸੇ ਤਰ੍ਹਾਂ ਚਲਾਓ ਜਿੱਦਾਂ ਅੱਗੇ ਚੱਲਦੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।